ਉਹ ਉੱਠਿਆ ਨਹੀਂ ਮੇਰਾ ਸ਼ੇਰ ਬੱਗਾ ਹਜੇ? ਸੂਰਜ ਸਿਰ 'ਤੇ ਆਇਆ ਪਿਆ। ਸੈਟੀ 'ਤੇ ਪਏ ਬਾਬੇ ਮੀਆਂ ਸਿੰਘ ਨੇ ਆਪਣੇ ਪੋਤੇ ਸਿਮਰਨ ਨੂੰ ਆਵਾਜ਼ ਦਿੱਤੀ, ਪਰ ਉੱਪਰੋਂ ਕੋਈ ਉੱਤਰ ਨਾ ਆਇਆ। ਅੱਜ ਐਤਵਾਰ ਦਾ ਦਿਨ ਸੀ। ਬਾਬੇ ਦੀ ਨੂੰਹ ਜਸਮੇਲ ਕੌਰ ਤੇ ਪੁੱਤ ਪਰਮਜੀਤ ਹਜੇ ਵੀ ਸੁੱਤੇ ਪਏ ਸੀ। ਬੇਬੇ ਸੰਤ ਕੌਰ ਰਸੋਈ 'ਚ ਬਾਬੇ ਲਈ ਚਾਹ ਬਣਾ ਰਹੀ ਸੀ। ਬਾਬਾ ਸੋਫੇ 'ਤੇ ਪਿਆ ਕੀਰਤਨ ਦੀ ਕੈਸਟ ਸੁਣ ਰਿਹਾ ਸੀ। ਓਏ ਸਿਮਰਨ ਸਿਆਂ, ਆ ਜਾ ਬਈ ਸ਼ੇਰਾ ਹੇਠਾਂ, ਸਿਮਰਨ ਕਰੀਏ। ਬਾਬੇ ਨੇ ਫਿਰ ਹਾਕ ਮਾਰੀ। ਪਿਆ ਰਹਿਣ ਦੇ ਜਵਾਕ ਨੂੰ, ਤੇਰੀ ਲੁਤਰੋਂ ਅੰਦਰ ਕਿਉਂ ਨਹੀਂ ਵੜਦੀ? ਫਿਰ ਵੀ ਤਾਂ ਸ਼ਲੋਕ ਸੁਣ ਕੇ ਚੁੱਪ ਕਰੇਂਗਾ ਹੀ। ਸੰਤ ਕੌਰ ਨੇ ਬਾਬੇ ਨੂੰ ਹਰਖ ਕੇ ਕਿਹਾ। ਲੈ ਹੈ, ਲੁਤਰੋਂ ਨਹੀਂ ਅੰਦਰ ਵੜਦੀ। ਓ ਸੰਤ ਗੁਰੇ, ਜੇ ਮੈਂ ਆਪਦੇ ਸ਼ੇਰ ਨੂੰ ਮਿੰਟ ਨਾ ਨਾ ਦੇਖਾਂ, ਮੇਰੇ ਹੌਲ ਪੈਣ ਲੱਗ ਪੈਂਦੇ ਆ। ਉਹਦਾ ਸਹੁਰੇ ਦਾ ਕੀ ਆ, 2 ਮਿੰਟ ਮੂੰਹ ਹਿਲਾ ਕੇ ਆਪੇ ਹਟ ਜੂ। ਬਾਬੇ ਨੇ ਬੇਪਰਵਾਹ ਹੋ ਕੇ ਉੱਤਰ ਦਿੱਤਾ। ਬਾਬੇ ਦੀ ਨੂੰਹ ਜਸਮੇਲ ਕੌਰ ਬਹੁਤ ਹੀ ਅੱਖੜ ਸੁਭਾਅ ਦੀ ਮਾਲਕਾ, ਅੰਤਾਂ ਦੀ ਕੱਬੀ, ਅੱਤ ਦੀ ਬੇਈਮਾਨ। ਬਜ਼ੁਰਗਾਂ ਦੀ ਇੱਜ਼ਤ ਕਰਨੀ ਤਾਂ ਉਹਨੇ ਸਿੱਖੀ ਨਹੀਂ। ਹਮੇਸ਼ਾ ਸੱਸ ਸਹੁਰੇ ਨੂੰ ਕਿਸੇ ਨਾ ਕਿਸੇ ਗੱਲੋਂ ਟੋਕਦੀ ਰਹਿੰਦੀ ਆ, ਬੇਇੱਜ਼ਤੀ ਕਰਦੀ ਰਹਿੰਦੀ ਆ। ਪਰ ਬਾਬਾ ਤੇ ਬੇਬੇ ਆਪਣੇ ਪੋਤੇ ਤੇ ਪੁੱਤ ਦਾ ਖਿਆਲ ਕਰਕੇ ਆਪਣੀ ਹਰ ਬੇਇੱਜ਼ਤੀ ਅੱਖੋਂ ਪਰੋਖੇ ਕਰ ਛੱਡਦੇ ਨੇ। ਬਾਬੇ ਤੇ ਬੇਬੇ ਦੀ ਆਪਣੇ ਦਿਲਾਂ ਦੇ ਅੰਦਰ ਇੱਕ ਛੋਟੀ ਜਿਹੀ ਦੁਨੀਆ ਵਸਾਈ ਹੋਈ ਆ। ਜਿੰਨੀ ਨੂੰਹ ਬੇਇੱਜ਼ਤੀ ਕਰਕੇ ਦਿਲਾਂ 'ਤੇ ਜ਼ਖਮ ਕਰਦੀ ਹੈ, ਓਨਾ ਹੀ ਪੋਤੇ ਸਿਮਰਨ ਆਪਣੀਆਂ ਨਿੱਕੀਆਂ ਨਿੱਕੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮੋਹ ਦੀ ਮੱਲ੍ਹਮ ਜ਼ਖਮਾਂ 'ਤੇ ਲਾ ਕੇ ਰਾਜੀ ਕਰ ਦਿੰਦਾ। ਬਾਬਾ ਤੇ ਬੇਬੇ ਫਿਰ ਸਾਵੇਂ ਜਿਹੇ ਹੋ ਜਾਂਦੇ ਨੇ। ਬੇਬੇ ਸੰਤ ਕੌਰ ਦਿਲੋਂ ਚਾਹੁੰਦੇ ਹੋਏ ਵੀ ਪੋਤੇ ਨੂੰ ਬਹੁਤਾ ਪਿਆਰ ਨਹੀਂ ਕਰ ਸਕਦੀ। ਬਾਬੇ ਦਾ ਮੁੰਡਾ ਪਰਮਜੀਤ ਪੜ੍ਹਿਆ ਲਿਖਿਆ ਪਰ ਸਿੱਧ ਪੱਧਰਾ ਇਨਸਾਨ ਸੀ। ਆਪਣੇ ਮਾਂ-ਬਾਪ ਨੂੰ ਜਾਂ ਫਿਰ ਬਘਿਆੜੀ ਪਤਨੀ ਅੱਗੇ ਉਹ ਹੁਣ ਤੱਕ ਨਹੀਂ ਸੀ ਬੋਲਿਆ। ਕਲੇਸ਼ ਤੋਂ ਅੰਤਾਂ ਦਾ ਕਤਰਾਉਣ ਵਾਲਾ ਬੰਦਾ ਪਰਮਜੀਤ। ਜਦੋਂ ਉਹਦੀ ਪਤਨੀ ਬੇਬੇ ਬਾਪੂ ਨੂੰ ਅਵਾ ਤਵਾ ਬੋਲਦੀ ਤਾਂ ਉਹ ਉਹਨਾਂ ਨੂੰ ਹਾਲਾਤਾਂ ਦੇ ਰਹਿਮ 'ਤੇ ਛੱਡ ਦਿੰਦਾ ਤੇ ਵਿੱਚ ਕਦੇ ਦਖਲ ਨਾ ਦਿੰਦਾ। ਉਸ ਨੂੰ ਚੁੱਪ ਜਿਹਾ ਦੇਖ ਕੇ ਬੇਬੇ ਜਸਮੇਲ ਕੌਰ ਦੇ ਕੰਮ 'ਤੇ ਜਾਣ ਤੋਂ ਬਾਅਦ ਆਖਦੀ, ਤੂੰ ਪੁੱਤ ਕੋਈ ਗੱਲ ਦਿਲ 'ਤੇ ਨਾ ਲਾਇਆ ਕਰ। ਸਾਨੂੰ ਤਾਂ ਜਸਮੇਲ ਕੌਰ ਦੀ ਕਿਸੇ ਵੀ ਗੱਲ ਦਾ ਜਮਾਂ ਗੁੱਸਾ ਨਹੀਂ ਆਉਂਦਾ। ਫਿਰ ਵੀ ਭਾਈ ਸਾਡੀ ਨੂੰਹ ਐ, ਜੇ ਦੋ ਆਖ ਵੀ ਜਾਂਦੀ ਐ ਤਾਂ ਫਿਰ ਕੀ ਆ। ਬਾਪੂ ਨਾ ਚਾਹੁੰਦਾ ਹੋਇਆ ਵੀ ਸੰਤ ਕੌਰ ਦੇ ਮਗਰ ਵੋਟ ਪਾਉਂਦਾ। ਉਹ ਸੋਚਦੇ ਕਿ ਬੰਦਾ ਹਰਖ ਦਾ ਮਾਰਿਆ ਨਰਕ 'ਚ ਪੈ ਜਾਂਦਾ, ਕਿਤੇ ਗੁੱਸੇ 'ਚ ਆ ਕੇ ਪਰਮਜੀਤ ਕੁਝ ਕਰ ਨਾ ਲਵੇ।
ਬੇਬੇ, ਮੈਂ ਤਾਂ ਇਸ ਬੁੱਚੜ ਤੀਵੀਂ ਨਾਲ ਵਿਆਹ ਕਰਾ ਕੇ ਫਸ ਗਿਆ। ਬੁਢੇਪੇ 'ਚ ਦੇਣਾ ਤਾਂ ਮੈਂ ਥੋਨੂੰ ਸੁੱਖ ਸੀ, ਪਰ ਤੁਸੀਂ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਨਰਕ ਭਰੀ ਜਾਂਦੇ ਓ। ਪਰਮਜੀਤ ਕਦੇ-ਕਦੇ ਮੂੰਹ ਖੋਲ੍ਹਦਾ। ਬਹੁਤਾ ਬੋਲਣ ਦੀ ਉਹਦੇ ਵਿੱਚ ਸ਼ੁਰੂ ਤੋਂ ਹੀ ਆਦਤ ਨਹੀਂ ਸੀ। ਆਦਤ ਅਨੁਸਾਰ ਉਹ ਮੁੱਲ ਦਾ ਹੀ ਬੋਲਦਾ। ਕਾਹਦਾ ਨਰਕ ਪੁੱਤ? ਹੈ ਕਮਲਾ, ਅਸੀਂ ਖਾਂਦੇ ਆਂ, ਪੀਂਦੇ ਆਂ, ਪੋਤੇ ਨਾਲ ਪਰਚਦੇ ਆਂ, ਐਸ਼ ਕਰਦੇ ਆਂ। ਬੇਬੇ ਅੰਦਰੋਂ ਦੁਖੀ ਪਰ ਬਾਹਰੋਂ ਪੋਚੇ ਮਾਰਦੀ। ਨਾਲੇ ਸ਼ੇਰਾ, ਸੰਜੋਗ ਵਿਜੋਗ ਦੁਈ ਕਾਰ ਚਲਾਵੇ, ਲੇਖੇ ਆਵੇ ਭਾਗ। ਬਾਪੂ ਗੁਰਬਾਣੀ ਦੀ ਉਦਾਹਰਨ ਦਿੰਦਾ। ਬਾਪੂ ਨੇ ਅਕਾਲੀਆਂ ਨਾਲ ਰਲ ਕੇ ਮੋਰਚੇ ਲਾਏ ਸੀ। ਮਾਸਟਰ ਤਾਰਾ ਸਿੰਘ ਦੇ ਸੰਪਰਕ 'ਚ ਆ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਸੀ। ਫਿਰ ਉਸ ਤੋਂ ਬਾਅਦ ਸੰਤ ਫਤਿਹ ਸਿੰਘ ਦੇ ਦਲ ਵਿੱਚ ਰਲ ਕੇ ਜੇਲ੍ਹ ਵੀ ਕੱਟੀ ਸੀ। ਗੱਲ ਕੀ, ਪੰਜਾਬ ਦੇ ਹਰ ਮੋਰਚੇ 'ਚ ਭਾਗ ਲਿਆ ਸੀ ਉਹਨੇ। ਪੁਲਿਸ ਦਾ ਤਸ਼ੱਦਦ ਵੀ ਸਹਿਆ, ਪਰ ਜੱਦੋ-ਜਹਿਦ ਨਾ ਛੱਡੀ। ਪਰ ਆਸਟਰੀਆ ਆ ਕੇ ਪੁਰਾਣਾ ਘੁਲਾਟੀਆ ਮੀਹਾਂ ਸਿੰਘ ਨੂੰਹ ਦੇ ਅੱਗੇ ਹਥਿਆਰ ਸੁੱਟ ਗਿਆ। ਜਸਮੇਲ ਕੌਰ 11 ਕੁ ਸਾਲ ਦੀ ਸੀ, ਆਪਣੀ ਮਾਂ ਨਾਲ ਆਸਟਰੀਆ ਆ ਗਈ ਸੀ। ਬਾਪ ਉਹਦਾ ਪਹਿਲਾਂ ਹੀ ਪੱਕੇ ਤੌਰ 'ਤੇ ਇੱਥੇ ਵਸਿਆ ਹੋਇਆ ਸੀ। ਖੁੱਲ੍ਹਾ-ਡੁੱਲ੍ਹਾ ਆਪਣਾ ਮਕਾਨ ਸੀ ਉਹਨਾਂ ਦਾ। ਚੰਗੀ ਨੌਕਰੀ, ਚੰਗੀ ਆਮਦਨ। ਰਹਿੰਦੀ ਪੜ੍ਹਾਈ ਜਸਮੇਲ ਕੌਰ ਨੇ ਇੱਥੇ ਆ ਕੇ ਪੂਰੀ ਕੀਤੀ ਸੀ। ਇੰਗਲਿਸ਼ ਤੇ ਜਰਮਨ ਭਾਸ਼ਾਵਾਂ ਸਿੱਖੀਆਂ ਸੀ। 2 ਕੰਪਿਊਟਰ ਕੋਰਸ ਤੇ ਹੋਟਲ ਮੈਨੇਜਮੈਂਟ ਦਾ ਕੋਰਸ ਕਰਕੇ ਉਹ ਇੱਕ 5 ਸਟਾਰ ਹੋਟਲ 'ਚ ਫੂਡ ਐਂਡ ਬੈਵਰੇਜ ਮੈਨੇਜਰ ਲੱਗ ਗਈ। ਪਰਮਜੀਤ ਇੰਡੀਆ ਵਿੱਚ ਹਿਸਟਰੀ ਦੀ ਐਮ.ਏ. ਤੇ ਫਿਰ ਬੀ.ਐਡ. ਕਰਕੇ ਕਿਸੇ ਪ੍ਰਾਈਵੇਟ ਸਕੂਲ ਵਿੱਚ ਅਧਿਆਪਕ ਲੱਗਿਆ ਹੋਇਆ ਸੀ। ਆਸਟਰੀਆ ਵਸਦੇ ਹੀ ਕਿਸੇ ਵਿਚੋਲੇ ਨੇ ਜਸਮੇਲ ਕੌਰ ਦੇ ਮਾਂ-ਬਾਪ ਨੂੰ ਪਰਮਜੀਤ ਬਾਰੇ ਦੱਸ ਪਾਈ ਤਾਂ ਜਸਮੇਲ ਕੌਰ ਦੇ ਮਾਂ-ਬਾਪ ਇੰਡੀਆ ਪਹੁੰਚ ਕੇ ਪਰਮਜੀਤ ਨੂੰ ਪਸੰਦ ਕਰਕੇ ਸ਼ਗਨ ਪਾ ਆਏ। 3 ਕੁ ਮਹੀਨੇ ਬਾਅਦ ਹੀ ਉਹਨੂੰ ਆਸਟਰੀਆ ਬੁਲਾ ਕੇ ਸਧਾਰਨ ਜਿਹਾ ਵਿਆਹ ਰਚਾ ਦਿੱਤਾ। ਮੂੰਹ ਮੱਥੇ ਲੱਗਦੇ ਇੰਡੀਅਨ ਭਾਈਬੰਦਾਂ ਨੂੰ ਜਸਮੇਲ ਕੌਰ ਦੇ ਬਾਪ ਨੇ ਇੱਕ ਹੋਟਲ 'ਚ ਪਾਰਟੀ ਦਿੱਤੀ। ਪਰਮਜੀਤ ਨੂੰ ਇੱਕ ਲੱਕੜ ਦੀ ਫੈਕਟਰੀ 'ਚ ਕੰਮ ਲੈ ਦਿੱਤਾ। ਪੜ੍ਹਿਆ ਲਿਖਿਆ ਪਰਮਜੀਤ ਫੈਕਟਰੀ 'ਚ ਫੱਟੇ ਖਿੱਚਦਾ ਮੱਛੀਓਂ ਮਾਸ ਹੋਇਆ ਰਹਿੰਦਾ ਸੀ। ਇੱਥੋਂ ਦੇ ਸਵਾਰਥੀ ਮਾਹੌਲ ਵਿੱਚ ਉਹਨੂੰ ਬੇਹੱਦ ਘੁਟਣ ਮਹਿਸੂਸ ਹੁੰਦੀ ਤੇ ਸਾਹ ਬੰਦ ਹੁੰਦਾ ਲੱਗਦਾ। ਜਸਪਾਲ ਕੌਰ ਦੇ ਸਮੇਤ ਰਹਿੰਦਾ ਉਹ ਆਪਣੇ ਸਹੁਰਿਆਂ ਦੇ ਘਰ ਹੀ ਸੀ, ਪਰ ਇਹਦਾ ਉਹਦੇ ਮਨ 'ਤੇ ਪੱਥਰ ਜਿੰਨਾ ਬੋਝ ਸੀ। ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ ਕਹਾਵਤ ਉਹਨੂੰ ਅੰਦਰੋਂ ਅੰਦਰ ਲੂਣ ਵਾਂਗ ਖੋਰਦੀ ਰਹਿੰਦੀ। ਸਭ ਤੋਂ ਵੱਧ ਉਹ ਉਦੋਂ ਕੁੜ੍ਹਦਾ ਜਦੋਂ ਉਹਦਾ ਸਹੁਰਾ ਸ਼ਾਮ ਨੂੰ ਦਾਰੂ ਪੀ ਕੇ ਅੱਬੜ ਵਾਹਾ ਕਰਨ ਲੱਗ ਜਾਂਦਾ ਤੇ ਆਖਦਾ, ਤੂੰ ਮੇਰੇ ਪੈਰ ਧੋ ਧੋ ਕੇ ਪੀਆ ਕਰ ਜਿੱਤਿਆ, ਤੈਨੂੰ ਟੁਕੜੇ ਪਾ ਤਾ ਮੈਂ, ਨਾਲੇ ਕੂੰਜ ਵਰਗੀ ਪੜ੍ਹੀ ਲਿਖੀ ਕੁੜੀ ਦਿੱਤੀ ਆ ਮੈਂ। ਇੱਥੇ ਆਉਣ ਨੂੰ ਤਾਂ ਦੁਨੀਆ ਤਰਸਦੀ ਆ। ਲੋਕ ਏਜੰਟਾਂ ਮਗਰ 5-5 ਲੱਖ ਰੁਪਇਆ ਚੱਕੀ ਫਿਰਦੇ ਆ।
ਤੇਰਾ ਤਾਂ ਭਾਈ ਉਸ ਗੱਲ ਦੇ ਆਖਣ ਵਾਂਗੂੰ ਆ, ਭਾਈ ਚੌਲਾਂ 'ਚ ਹੀ ਸਰ ਗਿਆ ਤੇਰਾ ਤਾਂ। ਪਰਮਜੀਤ ਚੁੱਪ-ਚਾਪ ਸੁਣਦਾ ਰਹਿੰਦਾ, ਖਿਝਦਾ ਰਹਿੰਦਾ। ਕਿਵੇਂ ਚੁੱਪ ਜਿਹਾ? ਨਹੀਂ ਜੀ, ਬਸ ਐਵੇਂ ਹੀ। ਲਾਉਣੀ ਆ ਘੁੱਟ? ਨਹੀਂ ਜੀ। ਜੀਤਿਆ, ਉਹ ਵਿਸਕੀ ਦਾ ਗਲਾਸ ਭਰਦਾ ਕਹਿੰਦਾ, ਇੱਥੇ ਲੋਕੀ 10-10 ਸਾਲਾਂ ਤੋਂ ਅਖ਼ਬਾਰ ਵੇਚੀ ਜਾਂਦੇ ਆ ਤੇ ਤੂੰ ਆਉਣ ਸਾਰ ਪੱਕਾ ਹੋ ਗਿਆ। 1000 ਯੂਰੋ ਮਤਲਬ 60,000 ਰੁਪਈਆ ਤੈਨੂੰ ਮਹੀਨੇ ਦਾ ਵੀ ਮਿਲਦਾ। 60,000 ਆਪਣੇ ਮੁੱਖ ਮੰਤਰੀ ਦੀ ਤਨਖਾਹ ਨਹੀਂ ਹੁੰਦੀ ਮੱਲਾ। ਤੂੰ ਮੇਰੇ ਪੈਰ ਧੋ ਧੋ ਕੇ ਪੀਆ ਕਰ, ਗੁਣ ਗਾਇਆ ਕਰ ਮੇਰੇ। ਉਹਦਾ ਸਹੁਰਾ ਮੁੰਨਿਆ ਹੋਇਆ ਮੂੰਹ ਬੋਕ ਵਾਂਗ ਖੋਲ੍ਹ ਕੇ ਹੱਸਦਾ ਤੇ ਦਾਰੂ ਦੀ ਹਵਾੜ ਸਿੱਧੀ ਪਰਮਜੀਤ ਦੇ ਮਗਜ਼ ਨੂੰ ਚੜ੍ਹ ਜਾਂਦੀ। ਉਹ ਸਾਹ ਥਾਂ 'ਤੇ ਘੁੱਟ ਲੈਂਦਾ। ਸਾਲ ਕੁ ਬਾਅਦ ਜਸਮੇਲ ਕੌਰ ਨੂੰ ਉਮੀਦਵਾਰੀ ਹੋ ਗਈ। ਸਹੁਰੇ ਨੇ ਬੰਨ ਸੁੱਭ ਕਰਕੇ ਉਹਨਾਂ ਨੂੰ ਕਿਸ਼ਤਾਂ 'ਤੇ ਮਕਾਨ ਲੈ ਦਿੱਤਾ। ਪਰਮਜੀਤ ਨੂੰ ਕੁਝ ਸੁੱਖ ਦਾ ਸਾਹ ਆਇਆ। ਸਹੁਰੇ ਘਰੋਂ ਛੁਟਕਾਰਾ ਪਾ ਕੇ ਉਹਨੇ ਆਪਣੇ ਆਪ ਨੂੰ ਇੱਕ ਪਿੰਜਰੇ 'ਚੋਂ ਨਿਕਲੇ ਪੰਛੀ ਵਾਂਗ ਆਜ਼ਾਦ ਮਹਿਸੂਸ ਕੀਤਾ। ਸਹੁਰੇ ਦੀ ਬੱਕੜਵਾਹ ਤੋਂ ਉਸ ਦਾ ਮਸਾਂ ਹੀ ਖਹਿੜਾ ਛੁੱਟਿਆ ਸੀ। ਜਸਮੇਲ ਕੌਰ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਗੋਰਾ ਨਿਛੋਹ ਮੁੰਡਾ, ਬਿਲਕੁਲ ਪਰਮਜੀਤ ਵਰਗਾ। ਜਦੋਂ ਸਹੁਰਾ ਹਸਪਤਾਲ 'ਚ ਮੁੰਡੇ ਨੂੰ ਦੇਖਣ ਆਇਆ ਤਾਂ ਨੋਟਾਂ ਦਾ ਮੀਂਹ ਵਰ੍ਹਾ ਗਿਆ। ਜਮਾਂ ਹੀ ਆਪਣੀ ਜੱਸ ਵਰਗਾ ਹੈ। ਉਹ ਸ਼ਰਾਬੀ ਹੋਇਆ ਇੱਕੋ ਤੋਤਾ ਰੱਟ ਲਾਈ ਜਾ ਰਿਹਾ ਸੀ। ਪਰਮਜੀਤ ਬਾਹਰ ਬੈਠਾ ਸਹੁਰੇ ਦੇ ਦਫ਼ਾ ਹੋਣ ਦੀ ਉਡੀਕ ਕਰ ਰਿਹਾ ਸੀ। ਫਿਰ ਉਹਦੇ ਜਾਣ ਤੋਂ ਬਾਅਦ ਉਹ ਫੁੱਲ ਲੈ ਕੇ ਅੰਦਰ ਆਇਆ। ਹਸਪਤਾਲ ਦੇ ਛੋਟੇ ਜਿਹੇ ਬੈੱਡ 'ਤੇ ਜਿਵੇਂ ਫੁੱਲ ਖਿੜਿਆ ਖਿੜਿਆ ਪਿਆ ਸੀ। ਉਹਨੇ ਫੁੱਲਾਂ ਦਾ ਗੁਲਦਸਤਾ ਜਸਮੇਲ ਕੌਰ ਦੇ ਕੋਲੇ ਰੱਖ ਕੇ ਬੱਚੇ ਨੂੰ ਚੁੱਕ ਲਿਆ। ਅੱਜ ਉਹਨੂੰ ਰੱਬ 'ਤੇ ਕੋਈ ਗਿਲਾ ਸ਼ਿਕਵਾ ਨਹੀਂ ਸੀ ਰਿਹਾ। ਉਹਦੇ ਹੱਥਾਂ 'ਚ ਚੁੱਕਿਆ ਮੁੰਡਾ ਉਹਨੂੰ ਹਰੇ ਕਾਗਜ਼ 'ਤੇ ਪਈ ਸੋਨੇ ਦੀ ਡਲੀ ਵਾਂਗ ਲੱਗ ਰਿਹਾ ਸੀ। ਪਰਮਜੀਤ ਨੇ ਜਸਮੇਲ ਕੌਰ ਦਾ ਮੱਥਾ ਚੁੰਮ ਕੇ ਵਧਾਈ ਦਿੱਤੀ ਤੇ ਜਸਮੇਲ ਕੌਰ ਨੇ ਹੱਸ ਕੇ ਕਬੂਲ ਵੀ ਕੀਤੀ। ਸਿਮਰਨ ਨੂੰ ਹੁਣ ਦੂਜਾ ਸਾਲ ਲੱਗਣ ਵਾਲਾ ਸੀ। 2 ਸਾਲਾਂ ਬਾਅਦ ਗੌਰਮਿੰਟ ਵੱਲੋਂ ਮਿਲਦਾ ਭੱਤਾ ਬੰਦ ਹੋ ਜਾਣਾ ਸੀ ਤੇ ਕਾਨੂੰਨੀ ਤੌਰ 'ਤੇ ਜਸਮੇਲ ਕੌਰ ਨੂੰ ਕੰਮ 'ਤੇ ਜਾਣਾ ਹੀ ਪੈਣਾ ਸੀ। ਪਰਮਜੀਤ ਦੇ ਕੰਮ 'ਤੇ ਜਾਣ ਤੋਂ ਬਾਅਦ ਜਸਮੇਲ ਕੌਰ ਨੇ ਫੋਨ ਕਰਕੇ ਆਪਣੀ ਮਾਂ ਨੂੰ ਬੁਲਾਇਆ। ਮਾਂ ਬਾਪ ਪਹੁੰਚ ਗਏ। ਜਸਮੇਲ ਕੌਰ ਨੇ ਚਾਹ ਬਣਾਈ ਤਾਂ ਉਹਦੀ ਮਾਂ ਨੇ ਤਾਂ ਪੀ ਲਈ, ਪਰ ਬਾਪ ਨੇ ਨਾ ਪੀਤੀ। ਚਾਹ ਵੀ ਕੋਈ ਪੀਣ ਵਾਲੀ ਚੀਜ਼ ਆ? ਜਿਹੜੀ ਪੀਣ ਵਾਲੀ ਚੀਜ਼ ਹੈ ਉਹ ਤੁਹਾਡੇ ਕੋਲ ਹੈ ਨਹੀਂ। ਪ੍ਰਾਹੁਣਾ ਤਾਂ ਮੁੱਲੋਂ ਹੀ ਗੁਰਦੁਆਰੇ ਦਾ ਗ੍ਰੰਥੀ ਬਣਿਆ ਫਿਰਦਾ, ਨਾ ਕੁਝ ਪੀਣਾ ਨਾ ਖਾਣਾ। ਜਿਹੜਾ ਬੰਦਾ ਦਾਰੂ ਨਹੀਂ ਪੀਂਦਾ ਉਹਨੇ ਜੱਗ 'ਤੇ ਕੀ ਦੇਖਿਆ? ਸਵਾਹ। ਬਾਪੂ ਖਿਝਿਆ ਪਿਆ ਸੀ। ਮੈਂ ਤੁਹਾਨੂੰ ਕੋਈ ਰਾਏ ਕਰਨ ਲਈ ਬੁਲਾਇਆ ਸੀ, ਦਾਰੂ ਪਾਣੀ ਪੀਣ ਲਈ ਨਹੀਂ ਬਾਪੂ ਜੀ।
ਜਸਮੇਲ ਕੌਰ ਨੇ ਆਖਿਆ। ਜੇ ਇੰਜਣ 'ਚ ਤੇਲ ਨਾ ਹੋਊ ਤਾਂ ਚੱਲੂ ਕਿਵੇਂ? ਪੀਤੀ ਬਿਨਾਂ ਤਾਂ ਮੈਨੂੰ ਆਪਦਾ ਆਪ ਯਾਦ ਨਹੀਂ ਆਉਂਦਾ। ਸਲਾਹ ਮੈਂ ਕੀ ਦੇ ਦੂੰ? ਮੈਨੂੰ ਤੁਹਾਡੀ ਰਾਏ ਦੀ ਲੋੜ ਨਹੀਂ, ਹਜੇ ਤਾਂ ਮੇਰੇ ਹੱਥ ਪੈਰ ਚੱਲਦੇ ਆ। ਤੂੰ ਮੈਨੂੰ ਹੁਣੇ ਹੀ ਤਾੜਾ ਮਾਰਨ ਲੱਗ ਪਈ। ਨਾਲੇ ਮੈਂ ਤਾਂ ਤੁਰਨ ਲੱਗਿਆ ਆਪਦਾ ਪ੍ਰਬੰਧ ਕਰਕੇ ਆਪ ਤੁਰਦਾ, ਖਾਸ ਕਰਕੇ ਜਦੋਂ ਤੇਰੇ ਘਰੇ ਆਉਣਾ ਹੋਵੇ। ਸਾਲਾ ਕਿਹੋ ਜਿਹਾ ਪ੍ਰਾਹੁਣਾ ਸਹੇੜਿਆ। ਜੰਮਿਆ ਸਾਲਾ ਜੱਟਾਂ ਦੇ ਘਰੇ ਆ, ਦਿਲ ਸਾਲੇ ਦਾ ਕਰਾੜਾਂ ਵਰਗਾ। ਜੇ ਪੁੱਛਣ ਵਾਲਾ ਹੋਵੇ ਬਈ ਸਾਲਿਆ ਜੇ ਤੂੰ ਨਹੀਂ ਪੀਂਦਾ ਖਾਂਦਾ ਖਸਮਾਂ ਨੂੰ, ਪਰ ਆਏ ਗਏ ਵਾਸਤੇ ਤਾਂ ਬੋਤਲ ਸ਼ੋਤਲ ਲਿਆ ਕੇ ਰੱਖ। ਜਮਾਂ ਹੀ ਕਰਾੜ ਆ ਸਾਲਾ ਕੁੱਤਾ। ਤੁਸੀਂ ਹੁਣ ਪਾਠ ਸ਼ੁਰੂ ਕਰਤਾ ਫੇਰ? ਮਾਂ ਨੇ ਆਖਿਆ। ਤੇ ਹੋਰ ਕੀ, ਮੈਂ ਜਣਦਿਆਂ ਨੂੰ ਰੋਵਾਂ? ਹੋਰ ਕੀ ਕਰਾਂ? ਪੁੱਛਣਾ ਹੋਵੇ ਵੀ ਸਾਲਿਆ ਤੈਨੂੰ ਟੁਕੜਾ ਹੀ ਪਾਇਆ, ਮਕਾਨ ਲੈ ਕੇ ਦਿੱਤਾ, ਘੱਟੋ ਘੱਟ ਮੇਰੇ ਵਾਸਤੇ ਬੋਤਲ ਲਿਆ ਕੇ ਤਾਂ ਰੱਖ। ਤੂੰ ਨਹੀਂ ਪੀਂਦਾ ਤਾਂ ਨਾ ਪੀ, ਢੱਠੇ ਖੂਹ 'ਚ ਪੈ ਜਣਦਿਆਂ ਨੂੰ। ਬਾਪ ਦੇ ਰੌਲੇ ਕਾਰਨ ਸੁੱਤਾ ਪਿਆ ਛੋਟਾ ਬੱਚਾ ਸਿਮਰਨ ਉੱਠ ਕੇ ਹੇਠਾਂ ਆ ਗਿਆ। ਲੈ ਮੁੰਡਾ ਵੀ ਜਗਾਤਾ। ਉਹ ਜਗਾਤਾ ਤਾਂ ਕੀ ਲੋੜਾ ਆ ਗਿਆ, ਸਾਰੀ ਦਿਹਾੜੀ ਸੁੱਤਾ ਤਾਂ ਨਹੀਂ ਰਹਿਣਾ ਉਹਨੇ। 12 ਦੁਪਹਿਰ ਦੇ ਵੱਜੇ ਪਏ ਆ। ਤੁਹਾਨੂੰ ਬਾਪੂ ਜੀ 24 ਘੰਟੇ ਦਾਰੂ ਦੀ ਲਲਕ ਲੱਗੀ ਰਹਿੰਦੀ ਆ, ਹੋਰ ਕੋਈ ਕੰਮ ਨਹੀਂ। ਕਮਾਈ ਕੀਤੀ ਐ ਤਾਂ ਪੀਂਦੇ ਆ, ਕਿਸੇ ਕੰਜਰ ਤੋਂ ਮੰਗ ਕੇ ਥੋੜ੍ਹੀ ਪੀਨਾ। ਮੈਂ ਆਪਦਾ ਪ੍ਰਬੰਧ ਕਰਕੇ ਤੁਰਦਾ। ਉਹ ਕਾਰ ਦੇ ਬੂਟ 'ਚੋਂ ਬੋਤਲ ਕੱਢ ਲਿਆਇਆ। ਤੂੰ ਲੁੱਚਿਆ ਮੇਰੇ ਪੈਰੀਂ ਹੱਥ ਨਹੀਂ ਲਾਏ ਓਏ, ਮੈਂ ਤੇਰਾ ਨਾਨਾ ਲੱਗਦਾ ਨਾਨਾ। ਤੀਜਾ ਪੈਗ ਅੰਦਰ ਸੁੱਟਦਿਆਂ ਹੀ ਉਹਨੇ ਸਿਮਰਨ ਨੂੰ ਕਿਹਾ। ਸਿਮਰਨ ਮਾਂ ਦੀ ਬੁੱਕਲ 'ਚ ਜਾ ਵੜਿਆ। ਜੱਸ ਕੁੜੇ ਜੱਸ, ਉਰੇ ਆ ਕੁੜੀਏ। ਹੁਣ ਦੱਸ ਕੀ ਪ੍ਰੋਬਲਮ ਆ? ਹੁਣ ਦਿਮਾਗ ਨੇ ਕੁਝ ਮੋਸ਼ਨ ਜਿਹਾ ਫੜਿਆ, ਪਹਿਲਾਂ ਤਾਂ ਊਈਂ ਜਾਮ ਜਿਹਾ ਹੋਇਆ ਪਿਆ ਸੀ। ਬਰੋਜੇ ਬਿਨਾਂ ਕਾਹਨੂੰ ਪਟਾ ਪੁਲੀ 'ਤੇ ਚੱਲਦਾ? ਉਹਨੇ ਚੌਥਾ ਗਲਾਸ ਖਾਲੀ ਕਰਦਿਆਂ ਕਿਹਾ। ਜੱਸ ਕਹਿੰਦੀ ਐ ਬਈ ਉਦੋਂ ਅਗਲੇ ਮਹੀਨੇ ਇਹਨੂੰ ਕੰਮ 'ਤੇ ਜਾਣਾ ਪੈਣਾ, ਸਿਮਰਨ ਨੂੰ ਕੌਣ ਸਾਂਭੂਗਾ? ਮੈਂ ਕਿਹਾ ਬੇਬੀ ਸਿਟਰ ਰੱਖ ਲਓ। ਮਾਂ ਨੇ ਕਿਹਾ। ਤੇਰੀ ਤਾਂ ਗਿੱਚੀ ਪਿੱਛੇ ਮੱਤ ਆ। ਨਾ ਫਿਰ ਹੋਰ ਕੀ ਕਰੋਗੇ? ਦੱਸਦਾ ਦੱਸਦਾ। ਉਹਨੇ ਪੰਜਵਾਂ ਗਲਾਸ ਦਾਰੂ ਦਾ ਭਰ ਲਿਆ। ਉਹ ਦੁਨੀਆ ਐਵੇਂ ਨਹੀਂ ਪੀਂਦੀ, ਨਾਲੇ ਪੈਸੇ ਖਰਚਦੀ। ਕੁਝ ਦੱਸੋਗੇ ਵੀ ਹੁਣ? ਮੇਰੀ ਮੰਨਦਾ ਤਾਂ ਕੋਈ ਹੁੰਦਾ ਨਹੀਂ, ਪਰ ਫਿਰ ਵੀ ਮੈਂ ਰਾਏ ਦੇ ਕੇ ਦੇਖ ਲੈਨਾ। ਮੇਲੇ 'ਚ ਚੱਕੀ ਰਾਹਾਂ ਦਾ ਭਾਈ ਵੱਟੀਂਦਾ ਵੀ ਕੀ ਆ? ਬਾਪੂ ਜੀ ਤੁਸੀਂ ਫੇਰ ਸ਼ਰਾਬੀਆਂ ਵਾਲੀਆਂ ਗੱਲਾਂ ਸ਼ੁਰੂ ਕਰਤੀਆਂ। ਤੂੰ ਮੈਨੂੰ ਸ਼ਰਾਬੀ ਸਮਝਦੀ ਆਂ? ਲੈ ਸੁਣ ਫਿਰ ਮੇਰੀ ਸਕੀਮ। ਸਿਮਰਨ ਨੂੰ ਸਾਂਭਣ ਵਾਸਤੇ ਹੁਣ ਇੰਡੀਆ ਤੋਂ ਪਰਮਜੀਤ ਦੇ ਮਾਂ-ਪਿਓ ਨੂੰ ਬੁਲਾ ਲਾ। ਉਹ ਉੱਥੇ ਮੱਕੀ ਗੁੱਡਦੇ ਆ ਕਿਤੇ? ਸਕੀਮ ਸਾਰਿਆਂ ਨੂੰ ਠੀਕ ਬੈਠੀ। ਜਿੰਨੇ ਪੈਸੇ 6 ਮਹੀਨਿਆਂ 'ਚ ਤੂੰ ਜਵਾਕ ਸਾਂਭਣ ਵਾਲੀ ਨੂੰ ਦਏਂਗੀ ਨਾ, ਓਨੇ ਪੈਸਿਆਂ 'ਚ ਤਾਂ ਬੁੜ੍ਹਾ ਬੁੜ੍ਹੀ ਬੁੱਢੇ ਬੁੜ੍ਹੀ ਦੀ ਜਹਾਜ਼ ਦੀ ਟਿਕਟ ਆਜੂ। ਇਹ ਵੀ ਠੀਕ ਹੈ, ਜਸਮੇਲ ਕੌਰ ਨੇ ਕਿਹਾ। ਨਾਲੇ ਸੁੱਖ ਨਾਲ ਜਵਾਕ ਪਾਲੀ ਜਾਣਗੇ, ਨਾਲੇ ਉਸ ਗੱਲ ਦੇ ਆਖਣ ਵਾਂਗ ਤੁਰ ਫਿਰ ਕੇ ਮੇਲਾ ਦੇਖ ਜਾਣਗੇ।
ਮੈਂ ਵੀ ਹਾਮੀ ਭਰਤੀ। ਦੇਖਿਆ, ਤੁਸੀਂ ਤਾਂ ਵਾਧੂ ਮੇਰੀ ਦਾਰੂ ਮਗਰ ਪਈ ਰਹਿੰਦੇ ਹੋ। ਆ ਜਾ ਸਿਮਰਨ, ਤੂੰ ਵੀ ਲੈ ਲੈ ਥੋੜ੍ਹਾ ਜਿਹਾ ਚਮਚਾ, ਠਾਰੀ ਹਟ ਜੂ। ਉਹ ਰਹਿਣ ਦਿਓ ਬਾਪੂ ਜੀ, ਇਹਨੂੰ ਨਾ ਦੇ ਦਿਓ, ਇਹਨੂੰ ਨਾ ਆਪਦੇ ਵਰਗਾ ਬਣਾ ਦਿਓ ਕਿਤੇ। ਉਹ ਇਹਨੂੰ ਮੈਂ ਇਹਦੇ ਪਿਓ ਵਰਗਾ ਕਰਾੜ ਨਹੀਂ ਬਣਨ ਦੇਣਾ, ਇਹਨੂੰ ਤਾਂ ਘੈਂਟ ਬੰਦਾ ਬਣਾਉਣਾ ਘੈਂਟ। ਜਦੋਂ ਤੁਰਿਆ ਕਰੂ ਨਾ, ਧਰਤੀ ਹਿੱਲਿਆ ਕਰੂ ਧਰਤੀ। ਲੋਕ ਖੜ੍ਹ ਖੜ੍ਹ ਕੇ ਦੇਖਿਆ ਕਰਨਗੇ ਬਈ ਉਹ ਪਿਸ਼ੋਰਾ ਸਿਓ ਦਾ ਦੋਹਤਾ ਦੋਹਤਾ ਜਾ ਰਿਹਾ। ਚੱਲ ਚੱਲੀਏ ਫਿਰ। ਹੁਣ ਪੌਣੀ ਬੋਤਲ ਪੀ ਕੇ ਤੁਸੀਂ ਗੱਡੀ ਚਲਾਓਗੇ? ਕਿਉਂ, ਮੈਨੂੰ ਗੋਲੀ ਵੱਜੀ ਆ? ਪੌਣੀ ਬੋਤਲ ਪੀ ਕੇ ਤਾਂ ਮੈਂ ਗੱਡੀ ਚਲਾਉਣ ਜੋਗਾ ਹੁੰਨਾ। ਤੜਕੇ ਪਤਾ ਨਹੀਂ ਕਿਵੇਂ ਰੱਬ ਦੇ ਆਸਰੇ ਰੁੜ੍ਹੀ ਆਈ ਐ ਸਹੁਰੀ ਦੀ। ਬਾਪੂ ਜੀ, ਤੁਸੀਂ ਹਮੇਸ਼ਾ ਪੀ ਕੇ ਗੱਡੀ ਚਲਾਉਂਦੇ ਹੋ। ਕਦੇ ਪੁਲਿਸ ਨੇ ਚੈੱਕ ਕਰ ਲਿਆ ਨਾ, ਲਾਇਸੈਂਸ ਲੈ ਲੈਣਗੇ ਤੁਹਾਡਾ, ਜੁਰਮਾਨਾ ਵਾਧੂ ਦਾ ਤਾਰਨਾ ਪੈ ਜੂ, ਗੱਡੀ ਚਲਾਉਣ ਵੱਲੋਂ ਵੀ ਜਾਓਗੇ। ਹੁਣ ਤਾਂ ਪੀ ਕੇ ਗੱਡੀ ਚਲਾਉਣ ਵਾਲਿਆਂ ਲਈ ਸਰਕਾਰ ਨੇ ਕਾਨੂੰਨ ਸਖਤ ਕਰਤੇ। ਲੈ, ਲੁੱਟ ਪਈ ਐ ਕਿਤੇ, ਕਰ ਦਿੱਤੇ ਸਖਤ ਕਾਨੂੰਨ। ਅਸੀਂ ਦੇਸੀ ਬੰਦੇ ਕਾਨੂੰਨ ਨੂੰ ਕੀ ਗੌਲਦੇ ਆਂ? ਇਹ ਗੋਰਿਆਂ ਦੀ ਗੌਰਮਿੰਟ ਕਾਨੂੰਨ ਪਿੱਛੋਂ ਬਣਾਉਂਦੀ ਐ ਤੇ ਅਸੀਂ ਦੇਸੀ ਬੰਦੇ ਬਚਣ ਲਈ ਪਹਿਲਾਂ ਹੱਲ ਲੱਭ ਲੈਂਦੇ ਹਾਂ। ਆਹੋ, ਲੱਭ ਲੈਂਦੇ ਹੋ ਤੁਸੀਂ ਹੱਲ। ਜੇ ਕਦੇ ਕੋਈ ਬੰਦਾ ਮਰ ਗਿਆ ਨਾ, ਪੁਲਿਸ ਨੇ ਕੁਝ ਨਹੀਂ ਸੁਣਨਾ, ਫਿਰ ਚੱਕ ਕੇ ਅੰਦਰ ਦੇ ਦੇਣੇ ਆ, ਫਿਰ ਵਕੀਲ ਕਰਦੇ ਫਿਰੋਂਗੇ। ਇਹ ਇੰਡੀਆ ਨਹੀਂ ਹੈਗਾ। ਲੈ, ਮੇਰੀ ਜੰਮੀ ਹੋਈ ਮੈਨੂੰ ਹੀ ਮੱਤਾਂ ਦਿੰਦੀ ਆ। ਇਉਂ ਬੰਦਾ ਕਿਵੇਂ ਮਰ ਜੂ, ਹੈਂ? ਹੱਥਾਂ 'ਚ ਸਟੀਅਰਿੰਗ ਆ, ਪੈਰਾਂ 'ਚ ਬ੍ਰੇਕ ਆ, ਬੰਦਾ ਕਿਵੇਂ ਮਰ ਜੂ? ਮਰਸਡੀ ਕਾਰ ਆ, ਭਾਗ ਚਮਿਆਰ ਵਾਲਾ ਰੇਹੜਾ ਨਹੀਂ ਹੈਗਾ ਬਈ ਬਿਨ ਬ੍ਰੇਕੋਂ ਹੀ ਦਬੱਲੀ ਫਿਰਦਾ ਮੈਂ। ਬਾਪੂ ਦੀ ਮਗਜ਼ਮਾਰੀ ਸੁਣ ਕੇ ਜਸਮੇਲ ਕੌਰ ਚੁੱਪ ਕਰਨਾ ਹੀ ਬਿਹਤਰ ਸਮਝਿਆ। ਉਹਨੂੰ ਭਲੀ ਭਾਂਤ ਪਤਾ ਸੀ ਕਿ ਪੀਤੀ 'ਚ ਬਾਪੂ ਨੂੰ ਗੱਲਾਂ 'ਚ ਕੋਈ ਨਹੀਂ ਜਿੱਤ ਸਕਦਾ। ਮਾਂ ਤੇ ਬਾਪੂ 3 ਕੁ ਵਜੇ ਤੁਰ ਪਏ। ਤੁਰਦੇ ਬਾਪੂ ਨੇ ਸਿਮਰਨ ਨੂੰ 50 ਯੂਰੋ ਦਾ ਸ਼ਗਨ ਦਿੱਤਾ। ਸ਼ਾਮ ਨੂੰ ਕੰਮ ਤੋਂ ਆਏ ਪਰਮਜੀਤ ਨਾਲ ਜਸਮੇਲ ਕੌਰ ਨੇ ਸਾਰੀ ਗੱਲ ਕੀਤੀ। ਪਰਮਜੀਤ ਦੇ ਦਿਲ ਦੀ ਹੋ ਗਈ ਸੀ। ਉਹ ਤਾਂ ਕਦੋਂ ਦਾ ਬੇਬੇ ਬਾਪੂ ਨੂੰ ਇੱਥੇ ਬੁਲਾਉਣਾ ਚਾਹੁੰਦਾ ਸੀ, ਸੇਵਾ ਕਰਨੀ ਚਾਹੁੰਦਾ ਸੀ ਉਹਨਾਂ ਦੀ। ਬੇਬੇ ਬਾਪੂ ਨੇ ਸਾਰੀ ਉਮਰ ਤੰਗੀ ਕੱਟ ਕੇ ਪਰਮਜੀਤ ਨੂੰ ਪੜ੍ਹਾਇਆ ਸੀ, ਪਰ ਹੁਣ ਸਾਰੀਆਂ ਆਰਥਿਕ ਤੰਗੀਆਂ ਧੋ ਦੇਣੀਆਂ ਚਾਹੁੰਦਾ ਸੀ ਉਹ। ਉਹ ਚਾਹੁੰਦਾ ਸੀ ਬੇਬੇ ਤੇ ਬਾਪੂ ਦਾ ਬੁਢਾਪਾ ਸਵਰਗ ਬਣ ਜੇ। ਅਗਲੇ ਦਿਨ ਪਰਮਜੀਤ ਨੇ ਹਫ਼ਤੇ ਦੀ ਛੁੱਟੀ ਲੈ ਲਈ। ਜਸਮੇਲ ਕੌਰ ਤੇ ਪਰਮਜੀਤ ਨੇ ਬਾਪੂ ਤੇ ਬੇਬੇ ਦੀ ਸਾਂਝੀ ਸਪਾਂਸਰਸ਼ਿਪ ਤਿਆਰ ਕਰਾ ਕੇ ਪੋਸਟ ਵੀ ਕਰਤੀ ਤੇ ਨਾਲ ਹੀ ਟਿਕਟਾਂ ਲਈ 50,000 ਰੁਪਏ ਦਾ ਚੈੱਕ ਨੱਥੀ ਕਰਤਾ। ਬਜ਼ੁਰਗ ਹੋਣ ਕਰਕੇ ਬੇਬੇ ਬਾਪੂ ਨੂੰ ਅੰਬੈਸੀ ਨੇ ਛੇਤੀ ਵੀਜ਼ਾ ਦੇਤਾ। ਨਾ ਚਾਹੁੰਦੇ ਹੋਏ ਵੀ ਨੂੰਹ ਪੁੱਤ ਤੇ ਪੋਤੇ ਨਾਲ ਬੁਢਾਪਾ ਬਿਤਾਉਣ ਦਾ ਚਾਅ ਲੈ ਕੇ ਉਹ ਆਸਟਰੀਆ ਆ ਗਏ। ਬਾਬਾ ਪੋਤੇ ਨਾਲ ਛੇਤੀ ਘੁਲ ਮਿਲ ਗਿਆ, ਬੱਚੇ ਨਾਲ ਬੱਚਾ ਹੋ ਗਿਆ, ਪਰ ਨੂੰਹ ਦੀ ਨੋਕ ਝੋਕ ਉਹਨਾਂ ਨੂੰ ਕਾਫੀ ਰੜਕਦੀ।
ਪਰ ਜਦੋਂ ਪੋਤਾ ਸਿਮਰਨ ਇੱਕ ਵਾਰੀ ਬਾਬਾ ਜੀ ਜਾਂ ਬੇਬੇ ਜੀ ਆਖ ਕੇ ਬੁੱਕਲ 'ਚ ਵੜ ਜਾਂਦਾ ਤਾਂ ਬੇਬੇ ਤੇ ਬਾਪੂ ਦੇ ਸਾਰੇ ਦੁੱਖ ਟੁੱਟ ਜਾਂਦੇ। ਬੇਬੇ ਜਸਮੇਲ ਤੇ ਪਰਮਜੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਤਿਆਰ ਕਰ ਲੈਂਦੀ, ਪਰ ਜਸਮੇਲ ਕੌਰ ਦੇ ਕੁਝ ਵੀ ਨਖਰੇ ਹੇਠ ਨਹੀਂ ਸੀ ਆਉਂਦਾ। ਕਦੇ ਸਬਜ਼ੀ 'ਚ ਲੂਣ ਘੱਟ, ਕਦੇ ਜ਼ਿਆਦਾ, ਕਦੇ ਕੱਚੀ ਰੋਟੀ ਦੀ ਸ਼ਿਕਾਇਤ ਕਰਦੀ, ਕਦੇ ਚਾਹ 'ਚ ਮਿੱਠਾ ਘੱਟ, ਕਦੇ ਜ਼ਿਆਦਾ ਦੱਸਦੀ। ਪਰ ਬੇਬੇ ਦਾ ਨਿੱਤਨੇਮ ਨਾ ਬਦਲਿਆ। ਉਹ ਜਸਮੇਲ ਕੌਰ ਤੇ ਪਰਮਜੀਤ ਨੂੰ ਉੱਠਣ ਸਾਰ ਚਾਹ ਬਣਾ ਕੇ ਦੇ ਦਿੰਦੀ, ਨਾਸ਼ਤੇ ਲਈ ਲੂਣ ਜਾਂ ਆਲੂਆਂ ਵਾਲੇ ਪਰੌਂਠੇ ਤਿਆਰ ਕਰ ਦਿੰਦੀ। ਬਸ ਇਹ ਉਹਨਾਂ ਦੀ ਹਰ ਰੋਜ਼ ਦੀ ਜ਼ਿੰਦਗੀ ਸੀ, ਆਹਟ ਸੀ। ਓਏ ਆ ਬਈ ਮੇਰੇ ਸ਼ੇਰਾ, ਉੱਠ ਕੇ ਹੇਠਾਂ ਮੇਰੇ ਨਾਲ ਪਾਰੀ ਕਰਕੇ ਹਿੱਕ ਠਾਰ ਦੇ ਮੇਰੀ। ਬਾਬੇ ਮੀਹਾਂ ਸਿੰਘ ਨੇ ਫੇਰ ਹਾਕ ਮਾਰੀ। ਆ ਜਾਂਦਾ, ਕੀ ਐਡੀ ਛੇਤੀ ਹੇਜ ਮਾਰ ਗਿਆ ਇਹਨੂੰ, ਛੁੱਟੀ ਵਾਲੇ ਦਿਨ ਵੀ ਸੌਣ ਨਹੀਂ ਦਿੰਦੇ ਹੈਗੇ, ਕਿਵੇਂ ਸੰਘ ਅੱਡਿਆ। ਉੱਪਰੋਂ ਜਸਮੇਲ ਕੌਰ ਦੀ ਡਾਂਗ ਦੀ ਹੁੱਜ ਵਰਗੀ ਆਵਾਜ਼ ਆਈ, ਬੋਲਾਂ 'ਚ ਅੰਤਾਂ ਦਾ ਸੇਕ। ਬਾਬਾ ਆਤਮ ਮੁਜਬ ਚੁੱਪ ਕਰ ਗਿਆ। ਉਦਾਸੀ ਦੀ ਪਲੱਤਣ ਉਹਦੇ ਬੀਬੇ ਚਿਹਰੇ 'ਤੇ ਛਾ ਗਈ। ਲੈ ਲੈ ਦੱਖੂ ਦਾਣਾ, ਸੰਤ ਕੌਰ ਨੇ ਕਿਹਾ। ਕੋਈ ਨਾ ਭੈੜੀਏ, ਐਵੇਂ ਨਾ ਕੜੀ ਜਾਇਆ ਕਰ, ਕੋਈ ਆਪਦਾ ਹੋਊ ਤਾਂ ਹੀ ਕਹੂ। ਬਾਬੇ ਨੇ ਦਿਲ ਦਾ ਦਰਦ ਜੀਵਨ ਸਾਥਣ ਤੋਂ ਲੁਕਾ ਲਿਆ। ਬਾਬਾ ਜੀ, ਸਾਹਮਣੇ ਸਿਮਰਨ ਕੱਛੇ ਬਨੈਣ ਵਿੱਚ ਖੜਿਆ ਸੀ। ਓਏ ਆ ਗਿਆ ਮੇਰਾ ਕੁੱਕੜ, ਆ ਜਾ ਆ ਜਾ, ਪਾਰੀ ਕਰੀਏ। ਸਿਮਰਨ ਬਾਬੇ ਦੀ ਨਿੱਘੀ ਬੁੱਕਲ ਵਿੱਚ ਆ ਗਿਆ। ਬਾਬੇ ਦੀ ਹਿੱਕ ਠਰ ਗਈ। ਸਿਮਰਨ ਬਾਬੇ ਦੀ ਹਿੱਕ ਨਾਲ ਚਮਗਿੱਦੜ ਵਾਂਗ ਚਿਪਕ ਗਿਆ। ਓਏ ਕੁੱਕੜਾ, ਇਹ ਦੱਸ ਬਈ ਛੀ ਕਰਕੇ ਆਇਆ? ਨਹੀਂ, ਉਹਨੇ ਸਿਰ ਮਾਰਿਆ। ਜਾ ਫਿਰ ਛੀ ਕਰਕੇ ਆ। ਮੈਂ ਨਹੀਂ, ਤੁਸੀਂ ਕਰਾ ਕੇ ਲਿਆਓ। ਚੱਲ ਫਿਰ। ਬਾਬਾ ਪੋਤਾ ਟਾਇਲਟ ਨੂੰ ਹੋ ਤੁਰੇ। ਓਏ ਕੁੱਕੜਾ, ਬਾਹਰ ਹੀ ਮੁੱਤੀ ਕਰੀ ਜਾਂਦਾ। ਬਾਬੇ ਨੇ ਦੁਹਾਈ ਜਿਹੀ ਦੇਣੀ ਸ਼ੁਰੂ ਕਰ ਦਿੱਤੀ। ਸਿਮਰਨ ਖਿੜਖੜਾ ਕੇ ਹੱਸੀ ਜਾ ਰਿਹਾ ਸੀ। ਵਾਹ ਓਏ ਤੇਰੇ ਕੁੱਕੜਾ, ਥੱਲੇ ਹੀ ਧਾਰੀ ਮਾਰਤੀ, ਇਹਨੂੰ ਸਾਫ਼ ਕੌਣ ਕਰੂ? ਤੁਸੀਂ? ਕਿਉਂ, ਮੈਂ ਤੇਰਾ ਨੌਕਰ ਹਾਂ? ਹਾਂ। ਹੱਸਦਿਆਂ ਹੱਸਦਿਆਂ ਬਾਬੇ ਨੇ ਸਿਮਰਨ ਦਾ ਪਿਸ਼ਾਬ ਕੱਪੜੇ ਨਾਲ ਸਾਫ਼ ਕਰਤਾ। ਫਿਰ ਹੱਥ ਧੋ ਕੇ ਦੋਨੋਂ ਫਿਰ ਸੈਟੀ ਤੇ ਆ ਬੈਠੇ। ਕੰਬਲ ਆਪਣੇ ਉੱਪਰੋਂ ਲਾਹ ਕੇ ਉਹਨੇ ਸਿਮਰਨ ਤੇ ਦੇ ਦਿੱਤਾ। ਚੰਗਾ ਫਿਰ ਗੱਲ ਸੁਣ, ਜਦੋਂ ਮੈਂ ਮਰ ਗਿਆ ਫਿਰ ਤੇਰੀ ਮੁੱਤੀ ਕੌਣ ਕਰਾਇਆ ਕਰੂ, ਇਹ ਦੱਸ? ਬੇਬੇ ਜੀ। ਤੇ ਜਦੋਂ ਬੇਬੇ ਵੀ ਮਰ ਗਈ ਫਿਰ? ਫਿਰ ਮੈਂ ਆਪ ਕਰ ਲਿਆ ਕਰੂੰ, ਉਹਨੇ ਭੋਲੇ ਭਾਅ ਉੱਤਰ ਦਿੱਤਾ। ਚਿਹਰੇ ਦੀ ਮਾਸੂਮੀਅਤ ਤੇ ਆਪਣੀ ਮਿਸਾਲ ਆਪ ਹੀ ਸੀ ਉਹ। ਤੜਕੋ ਤੜਕੀ ਜਵਾਕ ਨਾਲ ਮਰਨ ਮਰਾਉਣ ਦੀਆਂ ਗੱਲਾਂ ਨਾ ਕਰਿਆ ਕਰੋ, ਕਦੇ ਰੱਬ ਦਾ ਨਾਮ ਵੀ ਲੈ ਲਿਆ ਕਰੋ। ਤੁਸੀਂ ਕੋਈ ਲਹਿਦੇ ਨਹੀਂ ਮਰਨਾ, ਸਾਰੀ ਦੁਨੀਆ ਹੀ ਮਰਦੀ ਆਈ ਆ। ਜਸਮੇਲ ਕੌਰ ਉੱਠ ਕੇ ਹੇਠਾਂ ਆਈ।
ਉਹਦੇ ਗਲ ਪਾਈ ਹੋਈ ਪਤਲੀ ਜਿਹੀ ਮੱਛਰਦਾਨੀ ਵਰਗੀ ਮੈਕਸੀ ਉਹਦਾ ਨੰਗੇਜ ਢੱਕਣ ਤੋਂ ਅਸਮਰੱਥ ਸੀ। ਮੈਕਸੀ ਹੇਠੋਂ ਉਹਦੇ ਅੰਗ ਬਾਹਰ ਨੂੰ ਝਾਤੀਆਂ ਮਾਰਦੇ ਸੀ। ਗੱਲ ਵੱਲੋਂ ਬੇਧਿਆਨਾ ਹੋ ਕੇ ਬਾਬੇ ਨੇ ਖਿੜਕੀ 'ਚੋਂ ਬਾਹਰ ਦੇਖਣਾ ਸ਼ੁਰੂ ਕਰ ਦਿੱਤਾ। ਦਿਲ ਵਿੱਚ ਉਹ ਬਖਸ਼ ਵਾਹਿਗੁਰੂ, ਬਖਸ਼ ਵਾਹਿਗੁਰੂ ਕਰੀ ਜਾ ਰਿਹਾ ਸੀ। ਸੰਤ ਕੌਰ ਦੀ ਬਣਾਈ ਹੋਈ ਚਾਹ ਡੋਲ੍ਹ ਕੇ ਜਸਮੇਲ ਕੌਰ ਨੇ ਹੋਰ ਚਾਹ ਧਰ ਲਈ। ਸੰਤ ਕੌਰ ਕੰਨ ਲਪੇਟ ਕੇ ਪੋਤੇ ਕੋਲ ਆ ਬੈਠੀ। ਨੂੰਹ ਦਾ ਤਾਬ ਉਹ ਤੋਂ ਝੱਲਿਆ ਨਹੀਂ ਸੀ ਗਿਆ। ਕਦੇ-ਕਦੇ ਉਹਦਾ ਦਿਲ ਇੱਥੋਂ ਚੀਕਾਂ ਮਾਰ-ਮਾਰ ਕੇ ਦੌੜ ਜਾਣ ਨੂੰ ਕਰਦਾ, ਪਰ ਉਹ ਬੇਵੱਸ ਸੀ, ਮਜਬੂਰ ਸੀ। ਪੋਤੇ ਤੇ ਪੁੱਤ ਦਾ ਮੋਹ ਉਹਦੇ ਪੈਰਾਂ ਦੀਆਂ ਬੇੜੀਆਂ ਬਣ ਗਿਆ। ਉਹ ਦਿਲੋਂ ਚਾਹੁੰਦੀ ਹੋਈ ਵੀ ਕਿਸੇ ਪਾਸੇ ਭੱਜ ਨਹੀਂ ਸੀ ਸਕਦੀ। ਅਗਲੇ ਦਿਨ ਨੂੰਹ ਪੁੱਤ ਦੇ ਕੰਮ 'ਤੇ ਜਾਣ ਤੋਂ ਬਾਅਦ ਮੀਹਾਂ ਸਿੰਘ ਤੇ ਸੰਤ ਕੌਰ ਇੱਕ ਦੂਜੇ ਨਾਲ ਦੁੱਖ-ਸੁੱਖ ਕਰਦੇ ਰੋਂਦੇ ਰਹੇ। ਸਿਮਰਨ ਹਜੇ ਸੁੱਤਾ ਪਿਆ ਸੀ। ਸੰਤ ਕੁਰੇ, ਚੌਂ ਪਿੰਡਾਂ 'ਚ ਕਿਸੇ ਤੋਂ ਓਏ ਨਹੀਂ ਸੀ ਕਹਾਈ। ਇੱਥੇ ਆ ਕੇ ਕੱਖੋਂ ਹੌਲੇ ਹੋ ਗਏ। ਆਪਦੀ ਨੂੰਹ ਹੀ ਸਹੁਰੀ ਦੀ ਮੂੰਹ ਨਹੀਂ ਲਾਉਂਦੀ। ਨਾਲੇ ਸਹੁਰੀ ਦੀ ਨੂੰਹ ਕਦੇ ਕੁਝ ਨਹੀਂ ਕਿਹਾ। ਦੇਖ ਦੇਖ ਜਿਉਂਦੇ ਆਂ। ਮੀਹਾਂ ਸਿੰਘ ਨੇ ਭਰਿਆ ਮਨ ਫਿਰ ਹੌਲਾ ਕਰਨਾ ਸ਼ੁਰੂ ਕਰਤਾ। ਇਸ ਚੰਦਰੀ ਧਰਤੀ ਦਾ ਪਾਣੀ ਕੁਝ ਇਹੋ ਜਿਹਾ ਹੈ, ਆਪਦੇ ਬੇਗਾਨੇ ਦੀ ਪਹਿਚਾਣ ਹੀ ਨਹੀਂ ਰਹਿਣ ਦਿੰਦਾ। ਸੰਤ ਕੌਰ ਵੀ ਹੁਬਕੀਆਂ ਭਰ ਭਰ ਰੋਣ ਲੱਗ ਪਈ। ਬਾਬਾ ਜੀ। ਸਿਮਰਨ ਪੈਂਟ ਦੀਆਂ ਜੇਬਾਂ 'ਚ ਹੱਥ ਪਾਈ ਖੜ੍ਹਿਆ ਸੀ। ਓਏ ਉੱਠ ਖੜ੍ਹਿਆ ਮੇਰਾ ਕੁੱਕੜ। ਬਾਬੇ ਨੇ ਪਰਦੇ ਨਾਲ ਅੱਖਾਂ ਸਾਫ਼ ਕਰ ਲਈਆਂ। ਸੰਤ ਕੌਰ ਕਿਚਨ 'ਚ ਚਲੀ ਗਈ। ਬਾਬਾ ਜੀ, ਤੁਸੀਂ ਰੋਂਦੇ ਕਿਉਂ ਆ? ਓਏ ਮੈਂ ਕਦੋਂ ਰੋਨਾ ਕੁੱਕੜਾ, ਮੈਂ ਤਾਂ ਅੱਖਾਂ 'ਚ ਦਵਾਈ ਪਾਈ ਆ। ਸਿਮਰਨ, ਦੁੱਧ ਲਿਆਵਾਂ ਕਿ ਪਰੌਂਠਾ? ਬੇਬੇ ਨੇ ਕਿਚਨ 'ਚੋਂ ਆਵਾਜ਼ ਦੇ ਕੇ ਪੁੱਛਿਆ। ਮੈਂ ਤਾਂ ਆਂਡਾ ਖਾਊਂਗਾ। ਸਿਮਰਨ ਦੇ ਕਹਿਣ 'ਤੇ ਸੰਤ ਕੌਰ ਚੁੱਪ ਕਰ ਗਈ। ਸਾਰੀ ਉਮਰ ਸੰਤ ਤੇ ਮੀਹਾਂ ਸਿੰਘ ਨੇ ਆਂਡੇ ਮੀਟ ਨੂੰ ਹੱਥ ਨਹੀਂ ਸੀ ਲਾਇਆ। ਸ਼ਰਾਬ ਉਹਨਾਂ ਦੇ ਕਦੇ ਘਰੇ ਵੜੀ ਨਹੀਂ ਸੀ। ਅੱਛਾ, ਆਂਡਾ ਖਾਏਂਗਾ? ਸੰਤ ਕੌਰ ਨੂੰ ਚੁੱਪ ਦੇਖ ਕੇ ਮੀਹਾਂ ਸਿੰਘ ਬੋਲਿਆ। ਹਾਂਜੀ। ਵਾਹ ਬਈ ਵਾਹ, ਇੱਕ ਖਾਏਂਗਾ ਕਿ ਦੋ? ਦੋ। ਲੈ ਬਈ, ਮੈਂ ਆਂਡੇ ਉਬਾਲ ਕੇ ਦੇ ਦਿਊਂ ਆਪਦੇ ਕੁੱਕੜ ਨੂੰ। ਬਾਬਾ ਕਿਚਨ 'ਚ ਜਾ ਕੇ ਦੋ ਆਂਡੇ ਉਬਾਲ ਲਿਆਇਆ ਤੇ ਆਪਣੇ ਹੱਥੀਂ ਸਿਮਰਨ ਨੂੰ ਖੁਆਉਣ ਲੱਗ ਪਿਆ। ਬਾਬਾ ਜੀ, ਤੁਸੀਂ ਵੀ ਖਾਓ। ਪੁੱਤ, ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਹੋਇਆ, ਮੈਂ ਨਹੀਂ ਖਾਣੇ। ਨਹੀਂ, ਖਾਓ। ਜਿੱਦ ਕਰਕੇ ਸਿਮਰਨ ਨੇ ਆਂਡੇ ਦਾ ਇੱਕ ਟੁਕੜਾ ਬਾਬੇ ਦੇ ਮੂੰਹ 'ਚ ਪਾਤਾ। ਔਖੇ ਸੌਖੇ ਬਾਬੇ ਨੇ ਅੰਡੇ ਦਾ ਟੁਕੜਾ ਵੀ ਅੰਦਰ ਲੰਘਾ ਲਿਆ। ਪੋਤੇ ਦੇ ਉਸ ਨੂੰ ਜ਼ਰਾ ਵੀ ਗੁੱਸਾ ਨਹੀਂ ਸੀ ਆਇਆ। ਸ਼ਾਮ ਨੂੰ ਜਸਮੇਲ ਕੌਰ ਦੀ ਸਹੇਲੀ ਸੰਗੀਤਾ ਆਈ। ਸੰਗੀਤਾ ਕਦੇ ਜਸਮੇਲ ਕੌਰ ਨਾਲ ਫਰੰਟ ਆਫਿਸ ਮੈਨੇਜਰ ਤੌਰ 'ਤੇ ਕੰਮ ਕਰਦੀ ਸੀ। ਜਸਮੇਲ ਕੌਰ ਦੇ ਵਿਆਹ ਦੀ ਪਾਰਟੀ 'ਤੇ ਸੰਗੀਤਾ ਖੂਬ ਨੱਚੀ ਸੀ। ਹੁਣ ਅਗਲੇ ਹਫ਼ਤੇ ਸੰਗੀਤਾ ਦਾ ਵਿਆਹ ਸੀ। ਉਹ ਜਸਮੇਲ ਕੌਰ ਤੇ ਪਰਮਜੀਤ ਨੂੰ ਵਿਆਹ ਦਾ ਕਾਰਡ ਦੇਣ ਆਈ ਸੀ।
ਇੱਥੇ ਆ ਕੇ ਹੀ ਉਹਨੂੰ ਪਤਾ ਚੱਲਿਆ ਕਿ ਜਸਮੇਲ ਦੇ ਸੱਸ ਸਹੁਰਾ ਵੀ ਆਸਟਰੀਆ ਆਏ ਹੋਏ ਨੇ। ਤਾਂ ਸੱਸ ਸਹੁਰੇ ਦੇ ਆਉਣ ਬਾਰੇ ਨਾ ਦੱਸਣ ਦਾ ਕਾਰਨ ਸੰਗੀਤਾ ਜਸਮੇਲ ਨਾਲ ਕਾਫੀ ਗੁੱਸੇ ਹੋਈ ਤੇ ਜਾਣ ਲੱਗੀ ਵਿਆਹ ਦੀ ਪਾਰਟੀ ਤੇ ਸੱਸ ਸਹੁਰੇ ਨੂੰ ਵੀ ਨਾਲ ਲਿਆਉਣ ਦੀ ਸਖਤ ਹਦਾਇਤ ਕਰ ਗਈ। ਖੈਰ, ਅਖੀਰ ਸੰਗੀਤਾ ਦੇ ਵਿਆਹ ਦਾ ਦਿਨ ਵੀ ਆ ਗਿਆ। ਜਸਮੇਲ ਸਵੇਰ ਤੋਂ ਹੀ ਤਿਆਰ ਹੋ ਰਹੀ ਸੀ। ਹੇਠਾਂ ਉੱਪਰ ਜਾਂਦੀ ਉਹ ਸੱਸ ਸਹੁਰੇ ਨੂੰ ਵਿਆਹ ਦੀਆਂ ਪਾਰਟੀਆਂ ਸੰਬੰਧੀ ਅਜੀਬੋ-ਗਰੀਬ ਨਸੀਹਤਾਂ ਦੇ ਰਹੀ ਸੀ। ਬਹੁਤਾ ਨਾ ਬੋਲਣ ਲਈ ਤਾਕੀਦ ਕਰ ਰਹੀ ਸੀ। ਦਿਨ ਦੇ 1 ਕੁ ਵਜੇ ਉਹ ਸਾਰੇ ਵਿਆਹ ਦੀ ਪਾਰਟੀ ਤੇ ਪੁੱਜ ਗਏ। ਇੱਕ ਵੱਡੇ ਹਾਲ ਵਿੱਚ ਅਜੀਬ ਜਿਹੀ ਪਾਰਟੀ ਦੇਖ ਕੇ ਸੰਤ ਕੌਰ ਤੇ ਮੀਹਾਂ ਸਿੰਘ ਘੁੱਟਾ ਬਾਟੀ ਜਿਹੇ ਝਾਕ ਰਹੇ ਸੀ। ਸਿਮਰਨ ਬਾਬੇ ਦੀ ਗੋਦੀ ਚੜ੍ਹਿਆ ਬੈਠਿਆ ਸੀ। ਔਰਤਾਂ ਤੇ ਮਰਦ ਸਿਗਰਟਾਂ ਪੀ ਨਹੀਂ ਸੀ ਰਹੇ, ਸਗੋਂ ਧੂ ਰਹੇ ਸੀ। "ਬਜ਼ੁਰਗੋ, ਤੁਸੀਂ ਵੀ ਮਾਰ ਲਓ ਘੁੱਟ," ਇੱਕ ਨੌਜਵਾਨ ਨੇ ਬਾਬੇ ਨੂੰ ਆ ਕੇ ਸੁਲਾ ਮਾਰੀ। "ਰਾਜੀ ਰਹਿ ਜਵਾਨਾ, ਅਸੀਂ ਤਾਂ ਕਦੇ ਜਵਾਨੀ 'ਚ ਨਹੀਂ ਪੀਤੀ, ਹੁਣ ਤਾਂ ਕੀ ਸਹੁੰ ਤੋੜਨੀ ਆ।" ਨੌਜਵਾਨ ਹੱਸਦਾ ਹੋਇਆ ਤੁਰ ਗਿਆ। ਵਿਆਹ ਦੀਆਂ ਸਧਾਰਨ ਜਿਹੀਆਂ ਰਸਮਾਂ ਤੋਂ ਬਾਅਦ ਗਿਫਟ ਦੇਣ ਦਾ ਦੌਰ ਚੱਲਿਆ। ਫਿਰ ਸੰਗੀਤ ਤੇ ਫਿਰ ਡਾਂਸ ਦਾ ਸਿਲਸਿਲਾ ਸ਼ੁਰੂ ਹੋਇਆ। ਜਸਮੇਲ ਹੱਥ ਵਿੱਚ ਵਾਈਨ ਦਾ ਗਲਾਸ ਫੜੀ ਤਰ੍ਹਾਂ-ਤਰ੍ਹਾਂ ਦੇ ਗੋਰਿਆਂ, ਇੰਡੀਅਨਾਂ ਨੂੰ ਗਲਵੱਕੜੀਆਂ ਪਾ ਰਹੀ ਸੀ। ਵਾਈਨ ਪੀਂਦੀ ਕਦੇ ਕਿਸੇ ਨੂੰ ਚੁੰਮੀ ਚਾਟੀ ਵੀ ਕਰ ਜਾਂਦੀ। ਦੇਖ-ਦੇਖ ਕੇ ਮੀਹਾਂ ਸਿੰਘ ਨੇ ਅੱਖਾਂ ਬੰਦ ਕਰ ਲਈਆਂ। "ਆਪਣੇ ਆਲੀ ਵੀ ਪੀਂਦੀ ਫਿਰਦੀ ਆ?" ਸੰਤ ਕੌਰ ਨੇ ਬੁਝੀਆਂ ਅੱਖਾਂ ਨਾਲ ਦੇਖ ਕੇ ਮੀਹਾਂ ਸਿੰਘ ਨੂੰ ਪੁੱਛਿਆ। "ਦੇਖੀ ਚੱਲ ਤੂੰ ਰੰਗ ਕਰਤਾਰ ਦੇ। ਮੈਂ ਪੁੱਛਦੀ ਆਂ ਇਸ ਚੁੜੇਲ ਨੂੰ, ਸਾਡੀ ਤਾਂ ਕੁੱਲ ਨੂੰ ਲਾਜ ਲਾਈ ਜਾਂਦੀ ਏ ਇਹ ਹਰਾਮ ਦੀ।" ਸੰਤ ਕੌਰ ਹਨੇਰੀ ਵਾਂਗ ਉੱਠੀ। ਉਹਦੀਆਂ ਜੋਤਹੀਣ ਅੱਖਾਂ 'ਚੋਂ ਚੰਗਿਆੜੇ ਫੁੱਟੇ ਸੀ, ਪਰ ਮੀਹਾਂ ਸਿੰਘ ਨੇ ਬਾਂਹ ਤੋਂ ਫੜ ਕੇ ਉਹਨੂੰ ਬਿਠਾ ਲਿਆ। "ਬਹਿ ਜਾ, ਬਹਿ ਜਾ ਆਰਾਮ ਨਾਲ, ਕਿਉਂ ਮੁੱਕੀਆਂ ਖਾਣੀਆਂ? ਇੱਥੇ ਕੋਈ ਨਹੀਂ ਪੁੱਛਦਾ ਖਾਨਦਾਨ ਨੂੰ, ਕਲਯੁੱਗ ਆਇਆ ਪਿਆ।" ਰਾਤ ਦੇ 1 ਵਜੇ ਪਾਰਟੀ ਖਤਮ ਹੋਈ। ਸੰਤ ਕੌਰ ਤੇ ਮੀਹਾਂ ਸਿੰਘ ਕੁਰਸੀਆਂ ਤੇ ਬੈਠੇ ਕਈ ਵਾਰ ਸੌਂ ਕੇ ਜਾਗ ਚੁੱਕੇ ਸੀ। ਸਿਮਰਨ ਬਾਬੇ ਦੀ ਬੁੱਕਲ 'ਚ ਪਿਆ ਨਿੱਕੇ-ਨਿੱਕੇ ਘਰਾੜੇ ਮਾਰ ਰਿਹਾ ਸੀ। ਸਾਰੀ ਰਾਤ ਦੋਨਾਂ ਬਜ਼ੁਰਗਾਂ ਨੂੰ ਨੀਂਦ ਨਾ ਪਈ। ਉਹ ਜਿਵੇਂ ਪਏ ਸੀ, ਉਵੇਂ ਉੱਠ ਖੜ੍ਹੇ। ਸਵੇਰੇ 7 ਵਜੇ ਸੰਤ ਕੌਰ ਨੇ ਨਿਧੜਕ ਹੋ ਕੇ ਪਰਮਜੀਤ ਨੂੰ ਜਗਾ ਲਿਆ। ਉਹ ਦੰਦ ਸਾਫ਼ ਕਰਕੇ ਹੇਠਾਂ ਆਇਆ। "ਪੁੱਤ, ਪੁੱਤ ਪਰਮ, ਸਾਨੂੰ ਅੱਜ ਟਿਕਟ ਲੈ ਕੇ ਦੇ ਦੇ, ਅਸੀਂ ਨਹੀਂ ਇੱਥੇ ਰਹਿਣਾ। ਚਾਹੇ ਲੱਖ ਗਰੀਬੀ ਸੀ ਉੱਥੇ, ਪਰ ਸਾਰੀ ਜ਼ਿੰਦਗੀ ਇੱਜ਼ਤ ਦੀ ਗੁਜ਼ਾਰੀ ਆ। ਹੁਣ ਸਾਡਾ ਬੁਢਾਪਾ ਖਰਾਬ ਨਾ ਕਰ ਪੁੱਤ।" ਬੇਬੇ ਪੁੱਤ ਦੇ ਸਾਹਮਣੇ ਚਾਹ ਦਾ ਕੱਪ ਰੱਖਦੀ ਹੋਈ ਬੋਲੀ ਤੇ ਫਿੱਸ ਪਈ। "ਬੇਬੇ, ਇੱਥੋਂ ਦਾ ਕਲਚਰ ਇਹੋ ਜਿਹਾ ਹੀ ਆ। ਕੀ ਕਰੀਏ? ਜੈਸਾ ਦੇਸ ਵੈਸਾ ਭੇਸ, ਇਹੋ ਜਿਹੇ ਬਣ ਕੇ ਰਹਿਣਾ ਪੈਂਦਾ। ਪਰਮਜੀਤ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਬੇਬੇ ਬਾਪੂ ਰਾਤ ਵਾਲੀ ਪਾਰਟੀ ਤੋਂ ਦੁਖੀ ਸੀ। "ਪੁੱਤ, ਅੱਖੋਂ ਪਰੇ ਜੱਗ ਮਰੇ।
ਤੁਸੀਂ ਜਿਉਂਦੇ ਵਸਦੇ ਰਹੋ, ਹੱਸੋ ਖੇਡੋ, ਮੌਜਾਂ ਮਾਣੋ, ਪਰ ਸਾਨੂੰ ਅੱਜ ਟਿਕਟ ਲੈ ਕੇ ਦੇ ਦੇ। ਸਾਨੂੰ ਪਿਛਲੇ ਵਕਤ ਨਾ ਰੋਲ ਪੁੱਤ, ਸਾਡੀ ਮੌਤ ਨਾ ਖਰਾਬ ਕਰ। ਰੌਲਾ ਸੁਣ ਕੇ ਜਸਮੇਲ ਹੇਠਾਂ ਉਤਰ ਆਈ। ਬੇਬੇ ਬਾਪੂ ਇੰਡੀਆ ਜਾਣ ਨੂੰ ਕਹਿੰਦੇ ਆ, ਪਰਮਜੀਤ ਨੇ ਕਿਹਾ। ਜਾਣ ਦਿਓ ਫਿਰ, ਆਪਾਂ ਬੇਬੀ ਸਿਟਰ ਰੱਖ ਲਵਾਂਗੇ। ਇਹਨਾਂ ਤੋਂ ਬਿਨਾਂ ਕਿਤੇ ਜਵਾਕ ਨਹੀਂ ਪਲਣਾ ਮੇਰਾ। ਜਸਮੇਲ ਕੌਰ ਨੇ ਅਜੀਬ ਜਿਹੀ ਆਕਾਸ਼ਬਾਣੀ ਕੀਤੀ। ਜੇ ਪੁੱਤ ਤੁਸੀਂ ਕਹੋ ਤਾਂ ਅਸੀਂ ਸਿਮਰਨ ਨੂੰ ਨਾਲ ਲੈ ਜਾਂਦੇ ਹਾਂ। ਉੱਥੇ ਬਥੇਰੇ ਚੰਗੇ ਚੰਗੇ ਸਕੂਲ ਆ, ਉੱਥੇ ਲਾ ਦੇਵਾਂਗੇ। ਨਾਲੇ ਸਾਡੀ ਰਾਲ ਬੋਲ ਬਣੀ ਰਹੂ। ਅਸੀਂ ਨਹੀਂ ਭੇਜਣਾ ਉੱਥੇ। ਉੱਥੇ ਭੇਜ ਕੇ ਅਸੀਂ ਇਹਨੂੰ ਤੁਹਾਡੇ ਵਰਗਾ ਉਜੱਡ ਨਹੀਂ ਬਣਾਉਣਾ। ਜੇ ਤੁਸੀਂ ਜਾਣਾ ਤਾਂ ਜਾਓ ਬੜੀ ਖੁਸ਼ੀ ਨਾਲ। ਉਹ ਪੌੜੀਆਂ ਚੜ੍ਹ ਗਈ। ਸੁਣ ਲਿਆ ਪੁੱਤ, ਬਸ ਹੁਣ ਸਾਡੀ ਹੋਰ ਨਾ ਛੋਤ ਲੁਹਾ ਹੁਣ। ਸਾਨੂੰ ਤੋਰ ਦੇ ਹਾੜੇ ਮੇਰਾ ਸ਼ੇਰ। ਬੇਬੇ ਨੇ ਹੱਥ ਬੰਨ੍ਹੇ। ਪਰਮਜੀਤ ਨੇ ਬਥੇਰਾ ਸਮਝਾਇਆ, ਪਰ ਬੇਬੇ ਬਾਪੂ ਨੇ ਇੰਡੀਆ ਜਾਣ ਦੀ ਜਿੱਦ ਫੜ ਰੱਖੀ। ਫਿਰ ਹਾਰ ਕੇ ਉਸਨੇ ਆਪਣੇ ਇੱਕ ਟਰੈਵਲ ਏਜੰਟ ਮਿੱਤਰ ਦੇ ਘਰ ਫੋਨ ਕੀਤਾ। ਅਗਲੇ ਦਿਨ ਸਵੇਰੇ ਟਿਕਟਾਂ ਘਰੇ ਪਹੁੰਚਾ ਦੇਣ ਦੀ ਤਾਕੀਦ ਕੀਤੀ। ਸਾਰੀ ਰਾਤ ਬਾਬਾ ਸਿਮਰਨ ਨੂੰ ਹਿੱਕ ਤੇ ਪਾਈ ਪਿਆ ਰੋਂਦਾ ਰਿਹਾ। ਇਹੀ ਹਾਲਤ ਸੰਤ ਕੌਰ ਦੀ ਵੀ ਸੀ। ਸਭ ਤੋਂ ਵੱਧ ਦੁੱਖ ਉਹਨਾਂ ਨੂੰ ਸਿਮਰਨ ਤੋਂ ਵਿਛੜਨ ਦਾ ਸੀ। ਅਗਲੇ ਦਿਨ ਸਵੇਰੇ 2 ਹਵਾਈ ਟਿਕਟਾਂ ਘਰੇ ਪਹੁੰਚ ਗਈਆਂ। ਜਸਮੇਲ ਕੌਰ ਕੰਮ ਤੇ ਜਾ ਚੁੱਕੀ ਸੀ ਤੇ ਜਾਂਦੀ ਹੋਈ ਉਸਨੇ ਸੱਸ ਸਹੁਰੇ ਨਾਲ ਜ਼ਬਾਨ ਵੀ ਸਾਂਝੀ ਨਹੀਂ ਸੀ ਕੀਤੀ। ਹਾਲਾਂਕਿ ਉਹਨੂੰ ਪਤਾ ਸੀ ਕਿ ਅੱਜ ਸ਼ਾਮ ਨੂੰ ਉਹਨਾਂ ਦੀ ਫਲਾਈਟ ਆ। ਪਰਮਜੀਤ ਨੇ ਬਿਮਾਰੀ ਦਾ ਬਹਾਨਾ ਲਾ ਕੇ ਫੈਕਟਰੀ ਤੋਂ ਛੁੱਟੀ ਲੈ ਲਈ। ਸ਼ਾਮ ਨੂੰ ਪਰਮਜੀਤ, ਸਿਮਰਨ, ਬਾਪੂ ਤੇ ਬੇਬੇ ਸਾਲਸਬਰਗ ਦੇ ਏਅਰਪੋਰਟ ਤੇ ਪਹੁੰਚ ਗਏ। ਸਿਮਰਨ ਤੋਂ ਬਗੈਰ ਸਾਰਿਆਂ ਦੀਆਂ ਅੱਖਾਂ 'ਚੋਂ ਮੋਹ ਦਾ ਹੜ੍ਹ ਵਗੀ ਜਾ ਰਿਹਾ ਸੀ। ਬਾਬਾ ਜੀ, ਤੁਸੀਂ ਰੋਂਦੇ ਕਿਉਂ ਆ? ਸਿਮਰਨ ਨੇ ਅਚਨਚੇਤ ਪੁੱਛ ਲਿਆ। ਕੁੱਕੜਾ, ਅੱਜ ਤੇਰਾ ਬਾਬਾ ਜ਼ਿੰਦਗੀ ਦੀ ਬਾਜੀ ਹਾਰ ਗਿਆ। ਤੇ ਬਾਬੇ ਨੇ ਉੱਚੀ ਦੇਣੇ ਧਾਹ ਮਾਰੀ, ਪਰ ਸਿਮਰਨ ਨੂੰ ਕੁਝ ਵੀ ਸਮਝ ਨਾ ਆਇਆ। ਏਅਰਪੋਰਟ ਤੇ ਖੜ੍ਹੇ ਯਾਤਰੀ ਇੱਕਦਮ ਇੱਧਰ ਨੂੰ ਝਾਕੇ। ਚਲੋ ਬਾਪੂ ਜੀ, ਫਲਾਈਟ ਦਾ ਟਾਈਮ ਹੋ ਗਿਆ, ਪਰਮਜੀਤ ਨੇ ਕਿਹਾ। ਜਾ ਕੇ ਚਿੱਠੀ ਪੱਤਰ ਪਾ ਦਿਓ। ਆ ਬਈ ਕੁੱਕੜਾ, ਆਪਾਂ ਪਾਰੀ ਕਰੀਏ। ਹੁਣ ਪਤਾ ਨਹੀਂ ਆਪਾਂ ਕਦੇ ਮਿਲਾਂਗੇ, ਪਤਾ ਨਹੀਂ ਨਹੀਂ। ਤੇ ਬਾਬੇ ਨੇ ਸਿਮਰਨ ਨੂੰ ਗੋਦੀ ਚੁੱਕ ਕੇ ਚੁੰਮਣਾ ਸ਼ੁਰੂ ਕਰ ਦਿੱਤਾ ਤੇ ਸੰਤ ਕੌਰ ਨੂੰ ਫੜਾਤਾ। ਚੰਗਾ ਪੁੱਤ, ਪਰਮ ਰਲ ਮਿਲ ਕੇ ਰਿਹਾ ਕਰੋ, ਸਿਮਰਨ ਦਾ ਖਿਆਲ ਰੱਖਿਆ ਕਰੋ। ਬੇਬੇ ਬਾਪੂ ਗੱਡੇ ਵਰਗੇ ਭਾਰੇ ਪੈਰ ਘੜੀਸਦੇ ਹੋਏ ਬੜੀ ਤੇਜ਼ੀ ਨਾਲ ਚੈੱਕ ਇਨ ਲਈ ਅੰਦਰ ਦਾਖਲ ਹੋ ਗਏ। ਫਲਾਈਟ ਸਹੀ ਟਾਈਮ ਤੇ ਉੱਡ ਗਈ। ਰੋਂਦੇ ਕੁਰਲਾਂਦੇ ਸਿਮਰਨ ਨੂੰ ਲੈ ਕੇ ਪਰਮਜੀਤ ਵਾਪਸ ਘਰ ਆ ਗਿਆ। ਉਹ ਬਾਬੇ ਬਿਨਾਂ ਦਿਲ ਨਹੀਂ ਸੀ ਲਾ ਰਿਹਾ। ਤੇ ਫਿਰ 10 ਕੁ ਦਿਨਾਂ ਬਾਅਦ ਪਰਮਜੀਤ ਨੂੰ ਉਹਦੇ ਮਾਮੇ ਦੇ ਮੁੰਡੇ ਦਾ ਫੈਕਟਰੀ ਫੋਨ ਆਇਆ। ਪਰਮਜੀਤ ਦਾ ਬਾਪੂ ਮੀਹਾਂ ਸਿੰਘ ਹਾਰਟ ਅਟੈਕ ਹੋਣ ਕਾਰਨ ਚੱਲ ਵਸਿਆ ਸੀ ਤੇ ਉਹਨੇ ਮਰਨ ਤੋਂ ਪਹਿਲਾਂ "ਓਏ ਕੁੱਕੜਾ" ਕਹਿ ਕੇ ਹਾਕਾਂ ਵੀ ਮਾਰੀਆਂ ਸੀ। ਫੋਨ ਰੱਖ ਕੇ ਉਹਨੇ ਖਿੜਕੀ ਰਾਹੀਂ ਬਾਹਰ ਤੱਕਿਆ ਤਾਂ ਫੈਕਟਰੀ ਦੀ ਪਾਰਕ 'ਚ ਫੁਹਾਰਾ ਚੱਲ ਰਿਹਾ ਸੀ।
ਪਰਮਜੀਤ ਨੂੰ ਮਹਿਸੂਸ ਹੋਇਆ ਕਿ ਇਹ ਫੁਆਰਾ ਨਹੀਂ, ਧਰਤੀ ਰੋ ਰਹੀ ਆ। ਇੱਕ ਲੰਮੀ ਛੁੱਟੀ ਲੈ ਕੇ ਘਰ ਆ ਗਿਆ। ਘਰ ਆ ਕੇ ਉਸਨੇ ਟਰੈਵਲ ਏਜੰਟ ਨੂੰ ਫੋਨ ਕਰਕੇ ਟਿਕਟ ਬੁੱਕ ਕਰਵਾਈ। ਰਾਤ ਦੇ 2 ਵਜੇ ਦੀ ਫਲਾਈਟ ਸੀ। ਸ਼ਾਮ ਨੂੰ ਫੇਰ ਫੋਨ ਖੜਕਿਆ। ਮਾਮੇ ਦੇ ਪੁੱਤ ਦਾ ਸੀ। ਬਾਪੂ ਦਾ ਸਦਮਾ ਨਾ ਸਹਾਰਦੀ ਹੋਈ ਬੇਬੇ ਵੀ ਸੁਆਸ ਤਿਆਗ ਗਈ। ਪਰਮਜੀਤ ਨੂੰ ਤੁਰੰਤ ਇੰਡੀਆ ਪਹੁੰਚਣ ਦੀ ਹਦਾਇਤ ਸੀ। ਉਹਨਾਂ ਦੇ ਸਸਕਾਰ ਉਹਦੇ ਪਹੁੰਚਣ ਤੇ ਹੀ ਕਰਨੇ ਸਨ। ਸ਼ਾਮ ਨੂੰ ਹੀ ਪਰਮਜੀਤ ਨੇ ਦੋ ਚਾਰ ਕੱਪੜੇ ਅਟੈਚੀ 'ਚ ਪਾਏ, ਜਸਮੇਲ ਕੌਰ ਨੂੰ ਦੱਸ ਕੇ ਸਵੇਰੇ 2 ਵਜੇ ਇੰਡੀਆ ਨੂੰ ਰਵਾਨਾ ਹੋ ਗਿਆ। ਬਾਪੂ ਬੇਬੇ ਦੇ ਚਿਹਰੇ ਉਹਦੀਆਂ ਅੱਖਾਂ ਅੱਗੇ ਘੁੰਮ ਰਹੇ ਸੀ। ਉਹਦੀਆਂ ਅੱਖਾਂ ਮੀਂਹ ਵਾਂਗ ਵਰੀ ਜਾ ਰਹੀਆਂ ਸੀ। ਸੋ ਦੋਸਤੋ, ਇਹ ਸੀ ਇੱਕ ਲਾਚਾਰ ਪੁੱਤ ਦੀ ਕਹਾਣੀ, ਜੋ ਚਾਹ ਕੇ ਵੀ ਆਪਣੇ ਮਾਂ-ਬਾਪ ਨੂੰ ਖੁਸ਼ ਨਹੀਂ ਸੀ ਰੱਖ ਸਕਿਆ ਤੇ ਉਹ ਖੁਸ਼ੀਆਂ ਨਹੀਂ ਸੀ ਦੇ ਪਾਇਆ ਜਿਹਦੀ ਕਲਪਨਾ ਕਰਕੇ ਉਹਨੇ ਆਪਣੇ ਬਜ਼ੁਰਗ ਮਾਪਿਆਂ ਨੂੰ ਆਪਣੇ ਕੋਲ ਸੱਦਿਆ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਸਮੇਲ ਕੌਰ ਵਰਗੀ ਔਰਤ ਲਈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਜੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।